ਕਬੱਡੀ।
ਨੋਟ ਕਰਿਓ, ਜਿਹੜੀ ਟੀਮ ਪਹਿਲਾਂ ਤਿੰਨ ਜੱਫੇ ਲਾ ਗਈ ਸ਼ਿਵ ਜੋਧਿਆ ਜੀ, ਮੋਹਨਵੀਰ ਬੱਲ ਕਹਿੰਦਾ ਕਿ ਉਹਨੂੰ 25,000 ਦਿੱਤਾ ਜਾਵੇਗਾ।
ਇੱਕ ਪਾਸੇ ਟੀਮ ਹੈ ਨੰਗਲ ਅੰਬੀਆਂ ਤੇ ਪੋਚੇਵਾਲ ਦੀ ਟੀਮ ਦੇ ਚਾਰ ਸਟਾਪਰ ਨੇ। ਇਹ ਵਜਨੀ ਕਬੱਡੀ ਦਾ ਕਹਿੰਦੇ ਬਹੁਤ ਵੱਡੇ ਬਜਟ ਦਾ ਮੈਚ ਹੈ। ਲਓ ਸਾਹਮਣੇ ਪਾਸੇ ਸਿੰਘ ਸਰਦਾਰ ਕਰਦਾ ਫਾਈਟ। ਵਾਹ ਗੱਭਰੂਆ, ਹੰਦਿਆਂ ਦੇ ਲਾਗੇ ਆਣ ਕੇ ਜਿਵੇਂ ਕਹਿ ਦਈਏ ਨਾ, ਥਾਲੀ ਚੋਂ ਲੱਡੂ ਚੱਕਣ ਵਾਲੀ ਗੱਲ ਕੀਤੀ ਹੈ। ਇਹ ਆ ਮੇਰੇ ਵੀਰੋ ਖੜਕ ਸਿੰਘ। ਵਾਹ ਖੜਕ ਸਿੰਘ, ਕਮਾਲ ਕਰ ਦਿੱਤੀ ਹੈ। ਭੁਲੱਥਾਂ ਦਾ ਕੱਪ ਹੈ, ਜਿਹਨੇ ਜੱਫਾ ਲਾਇਆ ਨਾ ਖੜਕ ਸਿੰਘ, ਹੱਥ ਖੜਾ ਕਰੀਂ, ਤੇਰੇ ਵਾਸਤੇ 5000। ਇਹ ਗੱਭਰੂ ਕਬੱਡੀ ਵਾਲੇ ਨੇ ਕਿੰਗ ਮਿੱਤਰੋ। ਆਹ ਸੁੱਖਾ ਰੇਡ ਪਾ ਰਿਹਾ ਹੈ। ਸ਼ਾਹ ਲੂਸੀ ਜੀ, ਕਰਿਓ ਸਿਫਤ ਸਰਦਾਰ ਦੀ।
ਸਾਹਮਣੇ ਕਹਿੰਦੇ ਸੁੱਖਾ ਕਬੱਡੀ ਪਾਉਂਦਾ ਹੋਇਆ। ਖੜਕ ਸਿੰਘ ਨੇ ਫੇਰ ਦੂਜਾ ਜੱਫਾ ਲਾ ਦਿੱਤਾ ਮੈਨੂੰ ਲੱਗਦਾ। ਖੜਕ ਸਿੰਘ ਨੇ ਸਿਰਾ ਕਰਾਤਾ ਭੁਲੱਥਾਂ 'ਚ। ਮੋਹਨਵੀਰ ਬੱਲ ਜੀ, ਆ ਸਿਰਾ ਹੋ ਗਿਆ ਫਾਈਨਲ। ਅਗਲੀ ਕਬੱਡੀ ਪਾਉਣ ਦਾ ਵੀ ਮੁੰਡਾ ਚਿੜੀ ਆ ਗਿਆ। ਲਓ ਕਬੱਡੀ ਸਾਹਮਣੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਉਹ ਚਿੜੀ ਦੀ ਕਬੱਡੀ, ਖੜਕ ਸਿੰਘ, ਖੜਕ ਸਿੰਘ, ਅੱਜ ਆਈ ਤੇ ਆ।
ਓਏ ਸੋਹਣੀ ਸ਼ਾਹ, ਸ਼ਾਹ, ਓਏ ਸ਼ਾਹ ਵੇਖ ਮੁੰਡੇ ਦਾ ਦਾ ਤੀਜਾ ਜੱਫਾ। ਜੇ ਹੁਣ ਜੱਫਾ ਖੜਕ ਸਿੰਘ ਦਾ ਲੱਗ ਗਿਆ ਤੇ 25,000, 25, 25, 50, 60 ਉੱਤੇ ਦਿਖਾ, ਹੋ ਗਈ ਕਮਾਲ। ਉਹ ਬਾਲ ਸਿੰਘਾ, ਸਿੰਘ ਨੇ ਕਮਾਲ ਕਰਤੀ ਖੜਕ ਸਿੰਘ ਨੇ।
25,000 ਦੇ ਤਿੰਨ ਜੱਫੇ ਲਾ ਕੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 25,000 ਦੇ ਤਿੰਨ ਜੱਫੇ ਲਾ ਗਏ। ਐਨ ਰਿਕਾਰਡ, ਐਨ ਇਤਿਹਾਸ, ਐਨ ਸਿਰਜੇ ਜਾ ਚੁੱਕੇ ਨੇ।
ਇਹ ਐਕਟਿਵਾ ਜਿੱਤਣੀ ਆ, ਰੇਡ ਪਾਉਣੀ ਪੈਣੀ ਵੱਡੇ ਦਿਲ ਨਾਲ। ਜੇ ਐਕਟਿਵਾ ਜਿੱਤ ਲਈ ਤੇ ਫਿਰ ਬਾਜੀ ਲਾਉਣੀ ਪੈਣੀ ਆ ਮੁੰਡਿਆ, ਉਹਨਾਂ ਨੇ ਵੀ ਦਿਲ ਖੁਸ਼ ਕਰਨੇ।
ਬੱਲੇ, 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 ਬੱਲੇ। ਏ, ਅਜੇ, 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 ਅਜੇ ਸਿਰਾ ਕਰ ਗਿਆ, ਅਜੇ ਸਕੂਟਰੀ ਜਿੱਤ ਗਿਆ। ਇਹਦਾ ਨਾਮ
ਸਕੂਟਰੀ ਦਾ ਜੇਤੂ ਬਣ ਗਿਆ।
ਸੁੱਖਾ, ਕਿਹੜਾ ਪਿੰਡ ਆ ਸੁੱਖਿਆ? ਜਰਗੜੀ ਵਾਲਾ ਸੁੱਖਾ ਐਕਟਿਵਾ ਜਿੱਤ ਗਿਆ, ਕਰੀਂ ਫੇਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿੰਬੂ ਲੱਗਦਾ ਹੈ, ਨਿੰਬੂ ਮੇਰੇ ਵੀਰੋ 10,000 ਐਕਟਿਵਾ ਤੇ ਭਾਵੇਂ ਜਾਫੀ ਜਿੱਤ ਗਿਆ ਹੈ, ਪਰ ਮੋਹਨਵੀਰ ਬੱਲ ਜੀ ਕਹਿੰਦੇ ਉਹ ਮੁੰਡਾ ਜਿਹੜਾ ਨਿੰਬੂ ਹੈ ਨਾ, ਉਹਨੂੰ ਵੀ ਉਹ ਵੀ 10,000 ਦਿਆਂਗੇ। ਹਰਜੀਤ ਸੰਧੂ ਜੀ, ਮੋਹਨਵੀਰ ਬੱਲ ਜੀ ਤੇ ਸਨੀ ਗੁਰਾਇਆ ਜੀ ਕਹਿੰਦੇ ਤਿੰਨ ਰੇਡਾਂ ਤੇ 21,000 ਚਿੜੀ ਦੀਆਂ ਰੇਡਾਂ ਤੇ।
21,000 ਚਿੜੀ ਦੀਆਂ ਰੇਡਾਂ।
ਆ ਖੜਕ ਸਿੰਘ, ਓਏ
ਆ ਚਿੜੀ ਹੈ, ਆ ਚਿੜੀ ਹੈ, ਆ ਚਿੜੀ ਹੈ ਜਿਹੜਾ ਹੁਣ ਇੱਕ ਅੰਕ ਦਾ ਵਾਧਾ ਆਪਣੇ ਖਾਤੇ ਦੇ ਵਿੱਚ ਕਰਦਾ ਹੋਇਆ।
ਆ ਗਈ ਚਿੜੀ ਦੀ ਕਬੱਡੀ ਮੇਰੇ ਮਿੱਤਰੋ, 21,000 ਦੀ ਦੂਜੀ। ਉਹ ਵੱਡਾ ਚਿੜੀ ਹੈ, ਤੂਫਾਨ ਬਣ ਗਿਆ ਦੋ ਸਰਦਾਰ ਕੰਨੀਆਂ ਤੇ ਹੈ। ਇੱਕ ਪਾਸੇ ਟਾਈਗਰ ਤੇ ਆ ਖੜਕ ਓ 21,000। ਕਬੱਡੀ, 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 ਭੜਦੇ ਕਾਕੇ ਪੈਂਦੇ ਪਟਾਕੇ, ਹੁੰਦੀ ਆ ਪੂਰੀ।
ਸਿਰਾ, ਸਿਰਾ, ਵਾਹ ਓਏ ਚਿੜੀ, ਵਾਹ ਓਏ ਚਿੜੀ, ਸਾਂਭ ਓਏ ਗੱਭਰੂਆ।
ਓਏ, ਓਏ ਸੁਣ ਮੋਲਿਆ ਸੁਣ। ਓਏ ਚਿੜੀ ਦੀ ਅਗਲੀ ਰੇਡ, ਅੱਧਾ ਲੱਖ ਰੁਪਇਆ, 51,000।
51,000 ਰੁਪਏ ਦੀ ਲੱਗ ਗਈ ਚਿੜੀ ਦੀ 51,000। ਲੈ ਵੀ ਚਿੜੀ, ਤੇਰਾ ਮੁੱਲ ਪੈ ਗਿਆ ਅੱਜ। ਓਏ ਕੌਣ ਆ ਗਿਆ? ਚਿੜੀ ਆ ਗਿਆ। ਉਹ ਸਾਹਮਣੇ ਚਿੜੀ ਕਬੱਡੀ ਪਾਉਣ ਲਈ, ਅੱਧੇ ਲੱਖ ਦੀ ਕਬੱਡੀ ਚਿੜੀ ਪਾਉਣ ਆ ਗਿਆ ਸ਼ਿਵਜੋਧੇ ਜੀ।
ਓਏ ਚਾਰ ਨੇ ਦੋਵੇਂ ਖਤਰਨਾਕ। ਉਹ ਚਿੜੀ ਉੱਡ ਗਈ, ਚਿੜੀ ਚ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ, ਗੁੱਟ ਫੜਿਆ, ਲੱਕ ਤੇ ਕੈਂਚੀ ਝੜਤੀ। 51,000 ਦਾ ਜੱਫਾ ਲੱਗਦਾ ਹੈ। ਇਹ ਆਕਾਸ਼ ਹੈ ਮੇਰੇ ਮਿੱਤਰੋ, ਉੱਤੇ ਅੰਬਰ ਨੀਲ, ਥੱਲੇ ਆਕਾਸ਼ ਕਮਾਲ ਕਰ ਗਿਆ ਹੈ। ਭਾਈ ਆਕਾਸ਼ 51,000 ਜਿੱਤ ਗਿਆ ਹੈ। ਚਿੜੀ ਨੂੰ, ਚਿੜੀ, 10,000 ਤੈਨੂੰ ਉਹ ਵੀ ਮੋਹਨਵੀਰ ਬੱਲ ਜੀ ਕਹਿੰਦੇ। ਕਿ ਹੌਸਲਾ ਮੋਹਨਵੀਰ ਬੱਲ 10,000। ਜੀ, ਜੀ ਵੀਰ ਜੀ। ਬਈ ਹੁਣ ਤੋਂ ਹਰ ਜੱਫਾ ਮੋਹਨਵੀਰ ਬੱਲ ਜੀ, ਦਿਲਾਵਰ ਬੱਲ ਜੀ ਕਹਿੰਦੇ 10,000 ਦਾ।
ਸਾਹਮਣੇ ਸੰਦੀਪ ਨੇ ਫੇਰ ਪਾ ਦਿੱਤੀ ਆ। ਉਹ ਸਾਹਮਣੇ ਕਬੱਡੀ ਪੈ ਰਹੀ ਹੈ। ਜੱਟ ਬੱਝਿਆ ਪਿਆ ਕਿ ਮੇਰੀਏ ਆਥਣੇ ਨੀ, ਮੇਰੀਏ ਸਾਥਣੇ ਨੀ, ਜ਼ਿੰਦਗੀ ਦੇ ਰੰਗ ਦਿਖਾ ਜਾ ਨੀ, ਜ਼ਿੰਦਗੀ ਦੇ ਕੋਰੇ ਪੰਨਿਆਂ ਤੇ ਚਿੱਟੇ ਚਾਰ ਰੰਗ ਦੇ ਲਾ ਜਾ ਨੀ। ਏ ਆਓ ਸੰਦੀਪ, ਬੱਲੇ, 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 ਬੱਲੇ।
ਓ ਲੈ ਗਿਆ, ਲੈ ਗਿਆ, ਲੈ ਗਿਆ। 10,000 ਦਾ ਜੱਫਾ ਜੇ ਲੱਗ ਗਿਆ। ਮੋਹਨਵੀਰ ਬੱਲ ਜੀ ਭੁਲੱਥਾਂ ਵਾਲੇ ਆਸਟ੍ਰੇਲੀਆ ਵਾਲੇ ਕਹਿੰਦੇ ਜਾਫੀ ਨੂੰ 10,000।
ਜਾਫੀ ਦਾ ਨਾਂ ਮੋਹਨਵੀਰ ਬੱਲ ਜੀ ਜੈਰੋ ਆ, ਇਹਦਾ ਨਾਂ ਜੈਰੋ ਆ, ਜਿਹਨੇ ਹੁਣ ਜੱਫਾ ਲਾਇਆ। ਲੈ ਵੀ ਜੈਰੋ, 10,000 ਦਾ ਜੱਫਾ ਲਾ ਦਿੱਤਾ ਤੂੰ। ਸੰਗਤ ਖੁਸ਼ ਹੈ। ਸਾਹਮਣੇ ਕਬੱਡੀ, ਕਬੱਡੀ, ਉਹ ਭੁਲੱਥਾਂ 'ਚ ਸਿਰਾ ਲੱਗਿਆ ਪਿਆ।
ਆ ਐਕਟਿਵਾ ਜਿੱਤਣ ਨੂੰ ਫਿਰਦਾ ਮੇਰੇ ਵੀਰਿਓ ਖੜਕ ਸਿੰਘ ਬੂਟੇ ਦੀ ਕਬੱਡੀ। ਝਾਂਜਰਾਂ ਵਾਲਾ ਗਿੱਟਾ ਫੜਿਆ, ਚੜ੍ਹ ਗਿਆ ਉੱਤੇ। ਨੀ ਬਹਿ ਜਾ ਬਿੱਲੋ ਛਾਲ ਮਾਰ ਕੇ, ਟਾਂਗਾ ਚੱਲਿਆ ਸਮਾਨਪੁਰ ਨੂੰ। ਉਹ ਕਮਾਲ ਕਰਤੀ ਮੇਰੇ ਮਿੱਤਰੋ ਸਿੰਘ ਸਰਦਾਰ। ਇਸ ਵਕਤ ਜੱਫਾ ਲਾ ਕੇ ਬਹਿ ਗਿਆ ਮੇਰੇ ਵੀਰਿਓ। ਵਾਹ ਨੌਜਵਾਨਾ, ਕੈਚ ਕਰ ਲਿਆ ਹੈ। ਆਓ ਮੇਰੇ ਵੀਰਿਓ, ਚਾਰੋਂ ਖਾਨੇ ਚਿੱਤ ਕਰਦੇ ਚੋਬਰ ਨੇ। ਇਹ ਆ ਨੌਜਵਾਨ।
ਇਹ ਖੜਕ ਸਿੰਘ ਹੈ, ਇਹ ਖੜਕ ਸਿੰਘ ਹੈ। ਮੈਚ ਸਮਾਪਤ। ਸੰਦੀਪ ਨੰਗਲੀਆਂ ਕਲੱਬ ਦੇ ਨੇ 13.5, ਪੋਜੇਵਾਲ ਦੇ 20 ਅੰਕ ਨੇ। ਪੋਜੇਵਾਲ ਫਸਟ, ਲੱਖ ਰੁਪਏ।
ਸਕੂਟਰੀਆਂ ਦੇ ਫੈਸਲੇ।
ਉਹਨਾਂ ਨੇ ਕੀ ਆਖਿਆ ਕਿ ਭਾਜੀ, ਆਪਾਂ ਦੋਵਾਂ ਟੀਮਾਂ ਨੂੰ ਇਨਾਮ ਦੇ ਨਾਲ 25-25 ਹਜ਼ਾਰ ਰੁਪਇਆ ਹੋਰ ਦਿਆਂਗੇ। ਉਹ ਵੰਡਿਆ ਕੋਚ ਸਾਹਿਬ ਉਹਨੂੰ ਜਾਵੇ ਜਿਹੜੇ ਪਲੇਅਰਾਂ ਨੂੰ ਨਹੀਂ ਪੈਸੇ ਮਿਲਦੇ। ਜਿਹੜੇ ਖੇਡ ਰਹੇ ਉਹਨਾਂ ਨੂੰ ਤਾਂ ਤੁਸੀਂ ਵੰਡ ਹੀ ਦੇਣਾ ਹੈ। ਬਾਕੀ ਕਈ ਹੋਰ ਹੁੰਦੇ ਆ, ਉਹਨਾਂ ਨੂੰ ਵੀ ਭਾਜੀ ਆ 25-25 ਹਜ਼ਾਰ ਇਨਾਮ ਦੇ ਨਾਲ ਸਪੈਸ਼ਲ ਤੁਹਾਨੂੰ ਦਿੱਤਾ ਜਾਵੇਗਾ। ਮੋਹਨਵੀਰ ਬੱਲ ਜੀ ਕਹਿੰਦੇ ਆਪਾਂ ਦੂਜੇ ਪਲੇਅਰਾਂ ਨੂੰ ਵੰਡ ਦਿਓ। ਜੇ ਗੱਲ ਵਧੀਆ ਲੱਗੀ ਤੇ ਤਾੜੀਆਂ ਜ਼ੋਰਦਾਰ।